ਕੀ ਵਿਸ਼ਵਾਸ ਦਵਾਇਆ ਜੇ ਤੇ ਧਰਨਾ ਲਾਈ ਬੈਠੇ ਸੀ?
ਅ, ਪਿੰਡ ਕਿਹੜਾ ਹੈਗਾ?
ਸਰਾਵਾਂ ਪਿੰਡ।
ਅੱਛਾ, ਹਾਂਜੀ। ਅੱਜ ਅ, ਅ, ਸਾਨੂੰ ਇਨਫੋਰਮੇਸ਼ਨ ਆਈ ਸੀਗੀ ਅ, ਕਿ ਇੱਥੇ ਫ- ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਰਾਵਾਂ ਪਿੰਡ ਅ, ਪਿੰਡ ਵੱਲੋਂ ਕੁਝ ਅ, ਅ, ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਇੱਥੇ ਇਕੱਠ ਕੀਤਾ ਹੋਇਆ। ਅਸੀਂ ਇਸ ਵੇਲੇ ਮੰਡੀ ਹੈਗੇ ਹਾਂ ਤੇ ਇਹਨਾਂ ਦੀ ਇੱਕ ਮੰਗ ਸੀਗੀ ਵੀ ਜੀ ਕੋਈ ਇੱਥੇ ਇਹਨਾਂ ਨੂੰ ਲੱਗਿਆ ਕਿ ਸਾਡਾ ਕੋਈ ਇੱਦਾਂ ਪੁਲਿਸ ਮਹਿਕਮੇ ਪ੍ਰਤੀ ਇਹਨਾਂ ਦਾ ਰੋਸ ਸੀਗਾ ਵੀ ਸਾਡਾ ਕੋਈ ਵਿਅਕਤੀ ਹੈਗਾ ਜਿਹਨੂੰ ਪੁਲਿਸ ਲੈ ਗਈ ਸੀਗੀ, ਤੇ ਉਹ ਵਿਅਕਤੀ ਤਾਂ ਇੱਥੇ ਹੀ ਹੈ, ਉਹ ਘਰ ਹੀ ਹੈ, ਤੇ ਉਹ ਅਸੀਂ ਵੈਰੀਫਾਈ ਉਹੀ ਚੈੱਕ ਕਰਨ ਆਏ ਸੀਗੇ।
ਨਹੀਂ, ਉਹ ਤਾਂ ਹੁਣ ਆਇਆ ਨਾ, ਪਹਿਲਾਂ ਛੁਡਵਾ ਕੇ ਲਿਆਂਦਾ। ਪਹਿਲਾਂ ਤੁਹਾਡੇ ਜਿਹੜੀ ਪੰਜਾਬ ਪੁਲਿਸ ਲੈ ਕੇ ਗਈ ਸੀ ਬਿਨਾਂ ਦੱਸੇ, ਜਿਹੜੀ ਗੱਡੀ 'ਚ ਆਉਂਦੇ ਆ ਉਸ ਗੱਡੀ ਦਾ ਨੰਬਰ ਵੀ ਨਹੀਂ ਸੀ ਸਰ ਜੀ।
ਉਹ ਜਿੰਨੇ ਫੈਕਟਸ ਹੈ ਹੁਣ ਮੌਕੇ ਤੇ ਆ ਕੇ ਮੇਰੇ ਨਾਲ ਡੀਐਸਪੀ ਧਰਮਕੋਟ ਵੀ ਆਏ ਨੇ, ਮੌਕੇ ਦੇ ਹਲਕਾ ਜੀਓ ਨੇ, ਤੇ ਮੈਂ ਆਪ ਆ ਕੇ ਜਥੇਬੰਦੀਆਂ ਪਰਿਵਾਰ ਨਾਲ ਮਿਲਿਆ, ਉਹਨਾਂ ਦੀ ਮਾਤਾ ਨਾਲ ਮਿਲਿਆ। ਉਹਨਾਂ ਨੇ ਜੋ ਜੋ ਰੋਸ ਲਿਖਾਏ ਨੇ, ਪਲੱਸ ਉਹਨਾਂ ਨੇ ਇੱਕ ਸਾਨੂੰ ਦਰਖਾਸਤ ਵੀ ਦਿੱਤੀ ਹੈ। ਜੋ ਜੋ ਉਹਦੇ ਵਿੱਚ ਐਲੀਗੇਸ਼ਨ ਨੇ ਉਸ ਮੁਤਾਬਕ ਅਸੀਂ ਫੈਕਟਸ ਚੈੱਕ ਕਰਾਂਗੇ। ਪਹਿਲਾਂ ਤਾਂ ਸਾਨੂੰ ਥਾਣੇ ਦਾ ਸਾਰਾ ਰਿਕਾਰਡ ਮੰਗਾਉਣਾ ਪੈਣਾ, ਉਹਦੇ ਮੁਤਾਬਕ ਹੀ ਜੋ ਅਗਲੀ ਕਾਰਵਾਈ ਹੋਏਗੀ, ਜੇ ਕਿਸੇ ਦਾ ਕੋਈ ਉਹਦੇ ਵਿੱਚ ਲੈਪਸ ਮਿਲਿਆ ਤੇ ਬਣਦੀ ਕਾਰਵਾਈ ਵੀ ਕਰਾਂਗੇ।
ਜਦੋਂ ਕਿਤੋਂ ਲੈਣ ਜਾਂਦੇ ਆਪਾਂ ਘਰੋਂ ਤੇ ਉਹਦੇ ਪਰਿਵਾਰ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਫਲਾਣੇ ਥਾਣੇ ਤੋਂ ਆਹ ਸਾਡਾ ਨੰਬਰ ਹੈ ਤੇ ਤੁਸੀਂ ਪਿੱਛੇ ਆ ਸਕਦੇ ਹੋ? ਤੇ ਪਰਿਵਾਰ ਕਹਿੰਦਾ ਸਾਨੂੰ ਕੋਈ ਨੰਬਰ ਨਹੀਂ ਦੇ ਕੇ, ਜੇ ਨੰਬਰ ਦੇ ਗਏ ਆ ਤਾਂ ਉਹ ਗਲਤ ਦੇ ਗਏ।
ਦੇਖੋ, ਉਹਦੇ ਵਿੱਚ ਇਹ ਲਾਅ ਦਾ ਵਿਸ਼ਾ ਹੈ, ਕਾਨੂੰਨ ਦਾ ਵਿਸ਼ਾ ਹੈਗਾ, ਠੀਕ ਹੈ। ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਕਾਨੂੰਨ ਸਾਨੂੰ ਕਈ ਤਰ੍ਹਾਂ ਦੇ ਇਖਤਿਆਰ ਦਿੰਦਾ ਹੈ, ਪਰ ਮੌਕੇ ਤੇ ਕੀ ਹੋਇਆ, ਕਿਸ ਚੀਜ਼ ਵਾਸਤੇ ਜੇ ਮੁੰਡੇ ਦੀ ਪੁੱਛਗਿੱਛ ਹੋਈ ਹੈ, ਪਹਿਲਾਂ ਤਾਂ ਚੈੱਕ ਕਰਦੇ ਆ ਵੀ ਆਪਾਂ ਜਿਹੜਾ ਲੈ ਕੇ ਗਏ ਆ ਉਹ ਚੀਜ਼ ਨੂੰ ਪਹਿਲਾਂ ਵੈਰੀਫਾਈ ਕਰ ਲਈਏ, ਫਿਰ ਐਜ਼ ਪਰ ਡਾਕੂਮੈਂਟਡ ਜੋ ਰਿਕਾਰਡ ਹੈ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜੋ ਦਰਖਾਸਤ ਦਿੱਤੀ ਹੈ ਉਹਦੇ ਮੁਤਾਬਕ ਅਸੀਂ ਸ਼ੋ ਕੋਜ਼ ਉਹਦਾ ਐਕਸ਼ਨ ਲਵਾਂਗੇ।
ਤੁਹਾਡੇ ਮੈਂ ਦੋ ਲੱਖ ਰੁਪਏ ਦੀ ਮੰਗ ਕੀਤੀ ਗਈ, ਜੇ ਦੋ ਲੱਖ ਰੁਪਏ ਦੇ ਦੋਗੇ ਤਾਂ ਨੌਜਵਾਨ ਨੂੰ ਛੱਡ ਦਿੱਤਾ ਜਾਊਗਾ। ਉਸ ਤੋਂ ਬਾਅਦ ਪੰਜਾਹ ਹਜ਼ਾਰ ਰੁਪਏ ਚ ਕਮਿਟਮੈਂਟ ਹੋਊਗੀ। ਉਹ ਕਹਿੰਦੇ ਪੰਜਾਹ ਹਜ਼ਾਰ ਸਾਨੂੰ ਠੀਕ ਹੈ, ਪੰਜਾਹ ਹਜ਼ਾਰ ਰੁਪਏ ਦੇ ਕੇ ਇਹ ਕਹਿੰਦੇ ਨੌਜਵਾਨ ਨੂੰ ਛੁਡਵਾ ਕੇ ਲੈਂਦਾ ਸੀ।
ਹਾਂ, ਉਹ ਇਹ ਵੀ ਇਹਨਾਂ ਨੇ ਇੱਕ ਇੱਥੇ ਆ ਕੇ ਮੁੱਦਾ ਰੱਖਿਆ ਵੀ ਜੀ ਇਹ ਕਹਿ ਰਹੇ ਨੇ ਜੀ ਅਸੀਂ ਇਹਦੇ ਵਿੱਚ ਪੈਸਾ ਦਿੱਤਾ। ਉਹ ਮੈਂ ਜਦੋਂ ਪੁੱਛਿਆ ਹੈਗਾ, ਉਹ ਅਜੇ ਚੀਜ਼ ਉਹਨਾਂ ਨੇ, ਉਹ ਕਹਿੰਦੇ ਅਸੀਂ ਤੁਹਾਨੂੰ ਦਰਖਾਸਤ ਵਿੱਚ ਮੈਂਸ਼ਨ ਕਰਕੇ ਦਵਾਂਗੇ, ਇੱਥੇ ਨਹੀਂ ਇਹਨਾਂ ਨੇ ਕੁਝ ਡਿਸਕਲੋਜ਼ ਕੀਤਾ। ਤੇ ਉਹ ਉਹ ਵੀ ਜਿਹੜਾ ਪੈਸੇ ਦੀ ਜੇ ਕੋਈ ਇਹੋ ਜਿਹੀ ਗੱਲ ਹੈ ਉਹ ਵੀ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਪੁਲਿਸ ਕੋਲੇ ਇਹੋ ਜਿਹੀ ਅਥਾਰਟੀ ਹੈ ਵੀ ਬਿਨਾਂ ਨੰਬਰ ਪਲੇਟ ਤੋਂ ਆਉਣਾ ਤੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਚੱਕ ਕੇ ਲੈ ਜਾਣਾ?
ਦੇਖੋ, ਬਿਨਾਂ ਨੰਬਰ ਪਲੇਟ ਆਉਣਾ ਵਾਹੀਕਲ ਵੈਸੇ ਹੀ ਆਫੈਂਸ ਹੈਗਾ ਜੀ, ਪਰ ਜਿੰਨਾ ਚਿਰ ਅਸੀਂ ਰਿਕਾਰਡ ਨਹੀਂ ਦੇਖਦੇ ਮੈਂ ਉਹ ਚੀਜ਼ ਤੇ ਕਮੈਂਟ ਨਹੀਂ ਕਰ ਸਕਦਾ, ਹੈ ਨਾ ਜੀ।
ਪਰਿਵਾਰ ਦਾ ਪਹਿਲਾਂ ਵੀ ਇੱਕ ਬੱਚਾ ਚੱਕਿਆ ਗਿਆ, ਉਹ ਕਹਿੰਦੇ ਅਜੇ ਤੱਕ ਨਹੀਂ ਲੱਭਿਆ ਸਾਡਾ।
ਉਹ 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 ਇਹ ਹੁਣ ਇਹ ਦੇਖੋ ਜ਼ਿਲ੍ਹਾ ਫਰੀਦਕੋਟ ਦਾ ਇਹਨਾਂ ਲੋਕਲ ਲੈਵਲ ਤੇ ਇਹਨਾਂ ਤੇ ਕਾਰਵਾਈ ਹੋਈ ਹੋਣੀ ਹੈ। ਮੈਂ ਅਸੀਂ ਤਾਂ ਮੋਗੇ ਤੋਂ ਆਏ ਆ ਇਹਨਾਂ ਨਾਲ ਗੱਲਬਾਤ ਕਰਨ। ਹਾਂਜੀ।
ਧੰਨਵਾਦ ਜੀ।
ਹੋਇਆ ਸਾਰਾ ਕੁਝ।
ਇੱਕ ਬਾਬਾ ਫਰੀਦ ਦਾ ਮੇਲਾ ਚੱਲ, ਉੱਥੋਂ ਮੈਂ ਕੰਮ ਕਰਦਾ ਕਰਦਾ ਤੇ ਮਤਲਬ ਵੀ ਸ਼ਾਮ ਨੂੰ ਮੋਟਰ ਪਾ ਕੇ ਆਇਆ ਸੀ ਕਿਸੇ ਦੀ।
ਹੂੰ
ਉੱਥੋਂ ਮੇਰੇ ਘਰ ਵਾਲੀ ਵੀ ਸਹੁਰੀ ਸੀਗੀ, ਉਹ ਤੋਂ ਮੈਨੂੰ ਕਹਿੰਦੇ ਵੀ ਚੱਲ ਘਰੇ ਚੱਲੀਏ ਆਪਾਂ।
ਹੂੰ ਹੂੰ
ਸ਼ਾਮ ਦਾ ਟਾਈਮ ਸੀ, ਅਸੀਂ ਸੱਤ ਵਜੇ ਉੱਥੋਂ ਸੱਤ ਕੁ ਵਜੇ ਤੁਰੇ ਆਏ ਉੱਥੋਂ ਸੰਧਵਾਂ ਤੋਂ ਹੀ।
ਹੂੰ ਹੂੰ
ਵੱਡਾ ਭਾਈ ਮੇਰਾ ਵੱਟਾਂ ਵਾਲੇ ਚੌਂਕ 'ਚ ਇੰਤਜ਼ਾਰ ਕਰੀ ਜਾਂਦਾ ਮੇਰਾ।
ਹੂੰ
ਵੱਟਾਂ ਵਾਲੇ ਚੌਂਕ 'ਚੋਂ ਆ ਕੇ ਅਸੀਂ ਤੇ ਅਸੀਂ ਪਿੰਡ ਆਏ ਹਾਂ ਸਿੱਧਾ।
ਹੂੰ
ਪਿੰਡ ਆ ਕੇ ਉਹ ਆਪਦੇ ਘ- ਮਤਲਬ ਵੀ ਆਪਦੇ ਘਰ 'ਚ ਜਾ ਘਰੇ ਜਾ ਕੇ ਆਪਦੇ ਨਹਾ ਨੂਹ ਕੇ ਤੇ ਰੋਟੀ ਖਾਣ ਲੱਗੇ, ਨਾਲ ਹੀ ਜੜਵਿਆਂ ਦੀ ਘਰ ਆ ਸਾਡੇ।
ਹੂੰ
ਮੈਂ ਆਪਦੇ ਮਤਲਬ ਵੀ ਜਾ ਵੜਿਆ ਕ- ਆਪਦੇ ਰੂਮ 'ਚ ਨਹਾ ਨੂਹ ਕੇ ਤੇ ਮੈਂ ਰੋਟੀ ਖਾਈ ਜਾਂਦਾ ਸੀ। ਰੋਟੀ ਖਾਂਦੇ ਖਾਂਦੇ ਮੁਲਾਜ਼ਮ ਆ ਗਏ।
ਹੂੰ
ਮੈਂ ਕਿਹਾ ਜੀ ਸਰ ਵੀ ਕਿਹੜੇ ਕਾਰਨ ਲੈ ਕੇ ਚੱਲੇ, ਮੈਨੂੰ ਦੱਸ ਦਿਓ ਕਾਰਨ।
ਹੂੰ
ਕਹਿੰਦਾ ਕੁਛ ਨਹੀਂ, ਕੱਲਾ ਆਧਾਰ ਕਾਰਡ ਦਾ ਮਸਲਾ, ਤੈਨੂੰ ਤੋਂ ਬਿਆਨ ਲੈ ਕੇ ਤੇ ਅਸੀਂ ਤੈਨੂੰ ਛੱਡ ਦਾਂਗੇ।
ਹੂੰ ਕਿੰਨੇ ਵਜੇ ਦਾ ਟਾਈਮ ਸੀ?
ਅ, ਇਹ ਸੀਗਾ ਜੀ ਕਮ ਸੇ ਕਮ ਅੱਠ ਅੱਠ ਸਾਢੇ ਕੁ ਅੱਠ ਦਾ ਟਾਈਮ ਦੇ, ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ।
ਹੂੰ
ਇਹ ਇਹਨਾਂ ਨੇ ਨਾ ਮੇਰੇ ਤੋਂ ਪੁੱਛ ਪੜਤਾਲ ਕੁਛ ਵੀ ਨਹੀਂ ਕੀਤਾ ਤੇ ਚੁੱਪ ਕਰਕੇ ਮੈਨੂੰ ਪਾਇਆ ਗੱਡੀ 'ਚ, ਨਾ ਲੀੜੇ ਪਾਉਣ ਦਿੱਤੇ ਆ, ਸਾਫਾ ਤੱਕ ਵੀ ਨਹੀਂ ਛੇਤੀ ਬੰਨਣ ਦਿੱਤਾ ਉਹਨਾਂ ਨੇ।
ਹੂੰ ਹੂੰ
ਲੀੜੇ ਜਿਹੋ ਜਿਹੇ ਸੀ ਉਹ ਜਿਹੇ ਮਤਲਬ ਵੀ ਪਾ ਕੇ ਮੈਂ ਤੁਰ ਪਿਆ। ਗੱਡੀ 'ਚ ਧੱਕਾ ਮਾਰਿਆ ਮੈਨੂੰ ਬਹਾ ਕੇ ਗੱਡੀ 'ਚ, ਕਹਿੰਦੇ ਹਾਂ ਮੰਨ ਗਿਆ ਆਧਾਰ ਕਾਰਡ, ਤੇ ਬਸ ਇੰਨੀ ਗੱਲ ਆਧਾਰ ਕਾਰਡ ਮ- ਕਹਿ ਕੇ ਤੇ ਬਸ ਮੈਨੂੰ ਲੈ ਗਏ।
ਹੂੰ ਹੂੰ
ਮੈਨੂੰ ਉੱਥੇ ਕੋਟਕਪੂਰਾ ਸਿਟੀ ਜਦੋਂ ਰਾਹ 'ਚ ਇਹਨਾਂ ਨੇ ਕੁੱਟਮਾਰ ਮੈਨੂੰ ਕੀਤੀ, ਕਹਿੰਦੇ ਵੀ ਐਂ ਕਰਕੇ ਉਹ ਬੰਦਿਆਂ ਦੇ ਘਰ ਦਾ ਜਿਹੜੇ ਮਤਲਬ ਬੰਦਿਆਂ ਨੇ ਤੂੰ ਤੇਰੇ ਤੋਂ ਜ਼ਮਾਨਤ ਲੈਤੀ ਜਾਂ ਕੁਛ ਵੀ ਕੀਤਾ, ਗੱਡੀ ਦੀ ਜ਼ਮਾਨਤ ਲਿੱਤੀ ਜਾਂ ਤੇਰੇ ਨੂੰ ਝੂਠ ਮਾਰ ਕੇ ਗੱਡੀ ਜ਼ਮਾਨਤ ਕਰਾਈ ਹੈ ਜੀ।
ਹੂੰ ਤੁਸੀਂ ਗੱਡੀ ਦੀ ਜ਼ਮਾਨਤ ਕਰਾਈ ਸੀ?
ਮੈਨੂੰ ਕੱਲੀ ਗੱਡੀ ਦੀ ਕਿਹਾ ਗਿਆ, ਮੈਨੂੰ ਨਹੀਂ ਗਾਂਹ ਕੀ ਚੱਕਰ ਹੈ ਕੀ ਨਹੀਂ।
ਹੂੰ
ਤੇ ਜਦੋਂ ਉਹਨਾਂ ਨੇ ਮੈਨੂੰ ਲੈ ਗਏ ਉੱਥੇ ਤੇ ਗਾਂਹ ਉੱਥੇ ਅ, ਚਮਕੌਰ ਸਿੰਘ ਐਸ ਐਚ ਓ ਆਈ, ਉੱਥੋਂ ਕੋਈ ਮੁਲਾਜ਼ਮ ਲਿੱਤੇ ਇਹਨਾਂ ਨੇ ਪੀ ਸੀ ਏ ਬਣਾ ਕੇ।
ਹੂੰ
ਪੀ ਸੀ ਆਈ ਲੈ ਕੇ ਉੱਥੇ ਘਰੇ ਉਹਨਾਂ ਦੇ ਰੇਡ ਮਾਰੀ, ਉਹਨਾਂ ਨੂੰ ਮਿਲਾਇਆ, ਉਹ ਨਹੀਂ ਮਿਲੇ ਜੀ ਜਿਨ੍ਹਾਂ ਦੀ ਉਹ ਮੇਰੇ ਕੋਲ ਕੰਮ ਕੁਮ ਕਰਾਉਂਦੇ ਸੀ, ਮੇਰੀ ਲਿਹਾਜ਼ ਪੈ ਗਈ ਸੀ ਉਹਨਾਂ ਨਾਲ ਹੀ ਤੇ ਮੈਂ ਜ਼ਮਾਨਤ ਕੀਤੀ।
ਹੂੰ ਹੂੰ
ਇਹਨਾਂ ਨੇ ਜਦੋਂ ਮੈਨੂੰ ਇੱਥੋਂ ਸਿੱਧਾ ਭਾ- ਉੱਥੇ ਥਾਣੇ ਲੈ ਗਏ ਮੈਨੂੰ ਦੂਜਾ ਫਤਿਹਗੜ੍ਹ ਥਾਣੇ 'ਚ।
ਹੂੰ
ਫਤਿਹਗੜ੍ਹ ਥਾਣੇ 'ਚ ਉਹਨੇ ਪਿੱਛੇ ਹੀ ਉਹਨਾਂ ਨੇ ਮੇਰੀਆਂ ਅੱਖਾਂ ਢੱਕ ਲਈਆਂ ਵੀ ਥਾਣੇ 'ਚ ਨਾ ਪਤਾ ਲੱਗ ਜੇ।
ਅੱਛਾ। ਹੂੰ
ਫਿਰ ਤਿੰਨ ਦਿਨ ਮਤਲਬ ਉਹਨਾਂ ਨੇ ਹਵਾਲਾਤ 'ਚ ਮੈਨੂੰ ਕੁਛ ਨਹੀਂ ਦਿੱਤਾ, ਤਾਂ ਆਪਦੇ ਕੋਲ ਹੀ ਰਹੀ ਪਾਈ ਰੱਖਿਆ ਉਹਨਾਂ ਨੇ, ਉੱਥੇ ਆਪਦੇ ਕੋਲ ਹੀ ਰੱਖਿਆ ਵੀ ਵੀ ਕੋਈ ਥੱਲੇ ਨੂੰ ਵੇਖ ਨਾ ਲਵੇ ਵੀ ਇੱਥੇ ਅਸੀਂ ਲਿਆਏ ਹਾਂ।
ਹੂੰ ਹੂੰ ਹੂੰ
ਚੋਰੀ ਰੱਖੀ ਰੱਖਿਆ ਮੈਨੂੰ ਤਿੰਨ ਦਿਨ ਇਹਨਾਂ ਨੇ। ਮੈਂ ਕਹਿੰਦਾ ਵੀ ਰਿਹਾ ਮੇਰੀ ਘਰੇ ਗੱਲ ਕਰਾ ਦਿਓ, ਉਹਨਾਂ ਨੇ ਘਰੇ ਮੇਰੀ ਗੱਲ ਨਹੀਂ ਕਰਵਾਈ।
ਤੁਹਾਨੂੰ ਨਜਾਇਜ਼ ਹਿਰਾਸਤ 'ਚ ਰੱਖਿਆ?
ਜਮਾਂ ਨਜਾਇਜ਼ ਜਮਾਂ।
ਹੂੰ ਤੇ ਤੁਹਾਡੇ ਤੇ ਕੋਈ ਤਸ਼ੱਦਦ ਵੀ ਹੋਇਆ?
ਹਾਂਜੀ, ਕੁੱਟਮਾਰ ਹੋਈ।
ਹੂੰ ਕਰਦੇ ਰਹੇ?
ਨਹੀਂ, ਇੱਕ ਦਿਨ ਦੋ ਦਿਨ ਮੈਂ ਜਿੱਦੇ ਲੈ ਕੇ ਗਏ ਉਦੋਂ ਤੜਕੇ ਹੋਈ, ਉਦੋਂ ਬਾਅਦ ਨਹੀਂ ਉਹਨਾਂ ਨੇ ਹੱਥ ਲਾਏ ਮੈਨੂੰ।
ਹੂੰ ਪੁੱਛਦੇ ਕੀ ਸੀ ਤੁਹਾਡੇ ਤੋਂ?
ਮੈਨੂੰ ਕਹਿੰਦੇ ਬੰਦੇ ਦੱਸ ਦੇ, ਮੈਂ ਕਿਹਾ ਮੈਨੂੰ ਨਹੀਂ ਪਤਾ ਕਿੱਥੇ ਆ, ਕਿੱਥੇ ਨਹੀਂ।
ਹੂੰ
ਜਦੋਂ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀਗਾ, ਸਿਰਫ ਉਂਝ ਕੰਮ ਦੇ ਤੌਰ ਤੇ ਲਿਹਾਜ਼ ਬਣੀ ਸੀ, ਕੋਟਕਪੂਰੇ ਰਹਿੰਦੇ ਸੀ ਉਹ, ਤੇ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਦੇ ਗਾਂਹ ਵੀ ਕਿਵੇਂ ਆ, ਕਿਵੇਂ ਨਹੀਂ, ਉਹ ਗੱਲ ਦਾ ਮੈਨੂੰ ਨਹੀਂ ਪਤਾ ਸੀਗਾ ਜੀ।
ਹੂੰ ਹੂੰ ਅੱਛਾ, ਤੁਸੀਂ ਬਿਨਾਂ ਬਸ ਥੋੜੀ ਬਹੁਤ ਲਿਹਾਜ਼ 'ਚ ਜ਼ਮਾਨਤ ਦੇਤੀ।
ਲਿਆ ਮੈਂ ਦੋ ਦੋ ਮਹੀਨੇ ਹੋ ਗਏ ਸੀ ਉਹਨਾਂ ਦੇ ਘਰ ਦਾ ਕੰਮ ਮੈਂ ਕੀਤਾ ਸੀ ਸਾਰਾ, ਜਿਹੜਾ ਘਰ ਉਹਨਾਂ ਨੇ ਜਿੱਥੇ ਰਹਿੰਦੇ ਸੀਗੇ।
ਹੂੰ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਬਿਜਲੀ ਦਾ ਕੰਮ ਕਰਦਾ, ਇਲੈਕਟ੍ਰੀਸ਼ਨ।
ਬਿਜਲੀ ਦਾ ਕੰਮ, ਇਲੈਕਟ੍ਰੀਸ਼ੀਅਨ।
ਹਾਂਜੀ ਹਾਂਜੀ।
ਹੂੰ ਤੇ ਜਦੋਂ ਬਈ ਤੁਹਾਨੂੰ ਪੁਲਿਸ ਇੱਥੇ ਰਸਤੇ 'ਚ ਕੀ ਕੁਝ ਕਰਦੀ ਰਹੀ, ਤੁਹਾਨੂੰ ਰਸਤੇ 'ਚ ਵੀ ਕੁਝ ਕਹਿੰਦੇ ਰਹੇ ਜਾਂ ਕੁਝ ਪੁੱਛਦੇ?
ਨਹੀਂ, ਰਸਤੇ 'ਚ ਮੈਨੂੰ ਉਹੀ ਕਹਿੰਦੇ ਜੀ ਘਰ ਬਾਰ ਦੱਸ ਦੇ, ਤੇ ਉਹ ਮੈਂ ਦੱਸਤੇ ਸੀ ਵੀ ਜਿਹੜੇ ਮੈਂ ਹੁਣ ਜੇ ਸੱਚਾ ਸੀ ਤਾਂ ਤਾਂ ਹੀ ਦੱਸੇ ਨਹੀਂ ਦੱਸਤੇ।
ਹੂੰ
ਉਹਨਾਂ ਨੇ ਉੱਥੋਂ ਲੈ ਕੇ ਮੁਲਾਜ਼ਮ ਤੇ ਰੇਡ ਮਾਰੀ ਜੀ, ਉੱਥੇ ਕੁਛ ਇਹਨਾਂ ਨੂੰ ਮਿਲਿਆ ਨਹੀਂਗਾ।
ਹੂੰ
ਫੇਰ ਮੈਨੂੰ ਉੱਥੇ ਇਹ ਫਤਿਹਗੜ੍ਹ ਥਾਣੇ 'ਚ ਹੀ ਲੈ ਗਏ ਸਿੱਧਾ।
ਤੁਹਾਨੂੰ ਨਾਲ ਹੀ ਲੈ ਕੇ ਗਏ ਸੀ ਰੇਡ ਮਾਰਨ ਲਈ?
ਹਾਂ, ਨਾਲ ਹੀ ਲੈ ਗਏ ਮੈਨੂੰ, ਗੱਡੀ 'ਚ ਹੀ ਤਾੜੀ ਰੱਖਿਆ ਇਹਨਾਂ ਨੇ, ਬਾਹਰ ਕੱਢੇ ਹੀ ਨਹੀਂ ਗਏ।
ਅੱਛਾ।
ਹਾਂਜੀ।
ਹੂੰ ਤੇ ਪ- ਪਰਿਵਾਰ ਨਾਲ।